ਲਓ ਜੀ, ਅੱਜ ਬਣਾਵਾਂਗੇ ਆਪਾਂ ਕਾਲੇ ਚਨਿਆਂ ਦੀ ਦਾਲ। ਤੇ ਪਹਿਲਾਂ ਉਬਾਲਾਂਗੇ ਇਹਨੂੰ। ਪਹਿਲਾਂ ਸਵੇਰ ਦੇ ਭਿਉਂ ਕੇ ਰੱਖੇ ਹੋਏ ਨੇ, ਹੁਣ ਇਹਨਾਂ ਨੂੰ ਉਬਾਲਾਂਗੇ ਚੁੱਲ੍ਹੇ ਤੇ। ਤੇ ਪਤੀਲੇ 'ਚ ਪਾ ਲਿਆ ਆਪਾਂ ਨੇ ਪਾਣੀ, ਵਿੱਚ ਪਾ ਦਾਂਗੇ ਛੋਲੇ ਧੋ ਕੇ ਸਮਾਰ ਕੇ। ਪਾਣੀ ਇਹਨਾਂ ਦਾ ਮੈਂ ਕੱਢਤਾ, ਉਹ ਨਹੀਂ ਰੱਖਿਆ ਹੈਗਾ ਜਿਹੜਾ ਭਿਉਂਤਾ ਹੋਇਆ ਸੀ। ਤੇ ਵਿੱਚ ਪਾਵਾਂਗੇ ਇੱਕ ਚਮਚਾ ਨੂਣ ਦਾ, ਐਨ ਭਰ ਕੇ, ਅੱਧਾ ਅੱਧਾ ਕਰਕੇ ਦੋ ਪਾਤੇ। ਤੇ ਥੋੜ੍ਹਾ ਜਿਹਾ ਪਾ ਦਾਂਗੇ ਇਹਦੇ ਵਿੱਚ ਮਿੱਠਾ ਸੋਡਾ, ਇੰਨਾ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ, ਫਿਰ ਸਮਾਰ ਕੇ ਗਲ ਜਾਣਗੇ ਆਪਣੇ ਛੋਲੇ। ਤੇ ਹੁਣ ਨਾ ਮੈਂ ਇਹਨਾਂ ਨੂੰ ਧਰੂੰਗੀ ਚੁੱਲ੍ਹੇ ਦੇ ਉੱਤੇ। ਚੁੱਲ੍ਹੇ 'ਤੇ ਧਰਦੇ ਆਪਾਂ, ਅੱਗ ਬਲ ਰਹੀ ਆ ਬਾਹਰ। ਲਓ ਜੀ, ਛੋਲੇ ਆਪਣੇ ਰਿੱਝ ਰਹੇ ਨੇ ਉਧਰ। ਤੇ ਇੱਧਰ ਆਪਾਂ ਕੂੰਡੇ ਸੋਟੇ ਨਾਲ ਨਾ ਮਸਾਲਾ ਤਿਆਰ ਕਰ ਲਾਂਗੇ। ਜਾਨੀ ਇਹਨਾਂ ਨੂੰ ਰਗੜ ਲੈਂਦੇ ਹਾਂ। ਤਿੰਨ ਮੈਂ ਪਿਆਜ਼ ਪਾ ਲਏ ਛੋਟੇ ਛੋਟੇ, ਤੇ ਹਰੀਆਂ ਮਿਰਚਾਂ, ਅਦਰਕ ਤੇ ਕਸ਼ਮੀਰੀ ਲਸਣ ਪਾਵਾਂਗੇ ਅੱਜ ਆਪਾਂ। ਤੇ ਇਹਨਾਂ ਨੂੰ ਕੁੱਟ ਲੈਂਦੇ ਹਾਂ ਸਾਰਿਆਂ ਨੂੰ। ਦੇਸੀ ਤਰੀਕੇ ਨਾਲ ਚੁੱਲ੍ਹੇ 'ਤੇ ਆਪਾਂ ਬਣਾਵਾਂਗੇ ਕੂੰਡੀ ਸੋਟੇ ਨਾਲ ਮਸਾਲਾ ਰਗੜ ਕੇ ਚਨਿਆਂ ਦੀ, ਕਾਲੇ ਚਨਿਆਂ ਦੀ ਦਾਲ। ਬਹੁਤ ਹੀ ਟੇਸਟੀ ਬਣਦੀ ਹੈ ਇਸ ਤਰੀਕੇ ਨਾਲ, ਕਦੇ ਬਣਾ ਕੇ ਦੇਖਿਓ ਤੁਸੀਂ, ਤੇ ਬਹੁਤ ਹੀ ਆਸਾਨ ਆ। ਕੁੱਕਰ 'ਚ ਜੇਕਰ ਆਪਾਂ ਧਰਦੇ ਹਾਂ ਨਾ, ਕੁੱਕਰ 'ਚ ਦਾਲ ਰਿੱਝਦੀ ਨਹੀਂ, ਸਗੋਂ ਫਟਦੀ ਆ, ਉਹ ਆਪਣੀ ਸਿਹਤ ਲਈ ਵੀ ਖਰਾਬ ਆ, ਸਹੀ ਨਹੀਂ ਗਾ। ਤਾਂ ਹੀ ਤਾਂ ਫਿਰ ਤੇਜ਼ਾਬ ਬਣਦੇ ਨੇ ਅੱਜ ਕੱਲ੍ਹ, ਜਦੋਂ ਆਪਾਂ ਕੁੱਕਰ ਦੇ ਵਿੱਚ ਦਾਲ ਸਬਜ਼ੀ ਬਣਾਉਂਦੇ ਹਾਂ। ਇਸ ਤਰ੍ਹਾਂ ਬਣਿਆ ਹੋਇਆ ਦਾਲ ਸਬਜ਼ੀ ਬਹੁਤ ਹੀ ਨਾਲ ਤਾਂ ਸਵਾਦ ਹੁੰਦਾ, ਨਾਲੇ ਐਨ ਰਿੱਝ ਰਿੱਝ ਬਣਿਆ ਹੁੰਦਾ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਸਬਜ਼ੀ ਬਣਾਉਣ ਨੂੰ, ਮਿੰਟੋ ਮਿੰਟ ਬਣ ਜਾਂਦੀ ਹੈ। ਬਸ ਜਿੰਨਾ ਚਿਰ ਆਪਾਂ ਮਸਾਲਾ ਕੁੱਟਦੇ ਹਾਂ, ਉਨਾ ਚਿਰ 'ਚ ਆਪਣੇ ਛੋਲੇ ਉਬਲ ਕੇ ਐਨ ਤਿਆਰ ਹੋ ਜਾਣੇ ਨੇ ਰਿੱਝ ਕੇ। ਬਸ ਹਰੀਆਂ ਮਿਰਚਾਂ ਕੁੱਟਤੀਆਂ, ਨਾਲੇ ਲਸਣ ਤੇ ਅਦਰਕ ਕੁੱਟ ਦਾਂਗੇ, ਵਿੱਚੇ ਪਾ ਦਾਂਗੇ ਪਿਆਜ਼, ਇਕੱਠਾ ਹੀ ਰਗੜ ਲਾਂਗੇ। ਸਮਾਰ ਕੇ ਐਨ ਕੁੱਟੂਗੀ ਇਹਨੂੰ, ਪੀਸ ਲੈਣਾ ਆਪਾਂ ਨੇ, ਐਨ ਬਿਲਕੁਲ ਬਰੀਕ ਕਰ ਲੈਣਾ ਰਗੜ ਕੇ। ਛੋਲੇ ਲਾ ਦਾਂਗੇ ਆਪਣੇ, ਛੋਲੇ ਰਿੱਝ ਗਏ।
ਇਸੇ ਪਤੀਲੇ 'ਚ ਆਪਾਂ ਤੜਕਾ ਲਾ ਲਾਂਗੇ। ਛੋਲੇ ਕੱਢ ਲੈਂਦੇ ਵਿੱਚੋਂ, ਤਰੀ ਵੀ ਇਹੀ ਤਰੀ ਵਿੱਚ ਪਾ ਦਾਂਗੇ। ਛੋਲੇ ਕੱਢ ਲਏ, ਪਤੀਲਾ ਧਰਤਾ ਆਪਾਂ ਨੇ, ਤੇ ਜਦੋਂ ਗਰਮ ਹੋ ਜਾਊਗਾ ਉਹਦੇ ਵਿੱਚ ਤੇਲ ਪਾ ਦਾਂਗੇ ਸਰੋਂ ਦਾ। ਮਤਲਬ ਪਾਣੀ ਜਿਹਾ ਇਹਦੇ ਵਿੱਚ ਥੋੜ੍ਹਾ ਜਿਹਾ ਜਲ ਜੂਗਾ ਪਤੀਲੇ 'ਚੋਂ, ਫਿਰ ਤੇਲ ਪਾਉਣਾ। ਸੋਖਤਾ ਹੋ ਗਿਆ ਪਾਣੀ, ਹੁਣ ਸਰੋਂ ਦਾ ਤੇਲ ਪਾ ਦਿੰਦੇ ਹਾਂ। ਤੇਲ ਦੀ ਬੋਤਲ ਅੱਜ ਆਪਣੀ ਖਤਮ ਹੋ ਗਈ ਨਵੀਂ, ਮੈਂ ਕਿਹਾ ਚੱਲ ਬਾਅਦ 'ਚ ਖੋਲ੍ਹ ਲਾਂਗੇ, ਪਹਿਲਾਂ ਇਹਨੂੰ ਸਮਾਪਤ ਕਰ ਦਈਏ। ਜਦੋਂ ਆਪਣਾ ਤੇਲ ਗਰਮ ਹੁੰਦਾ ਨਾ, ਇਹਦੇ ਵਿੱਚ ਮਸਾਲੇ ਪਾ ਦਈਏ, ਵਿੱਚੇ ਕੁੱਟ ਦਾਂਗੇ ਇਹਦੇ। ਪਿਆਜ਼ ਵਗੈਰਾ ਸਾਰੇ ਕੁੱਟੇ ਗਏ, ਵਿੱਚੇ ਪਾ ਦਾਂਗੇ। ਹਲਦੀ, ਮੇਥੀ ਤੇ ਲੂਣ। ਲਾਲ ਮਿਰਚ ਨਹੀਂ ਪਾਉਂਦੇ ਹੈਗੇ, ਹਰੀ ਪਾਈ ਹੋਈ ਆਪਾਂ ਨੇ। ਦੋ ਕੁ ਚਮਚੇ ਪਾਵਾਂਗੇ ਲੂਣ ਦੇ, ਕਿਉਂਕਿ ਜੀ ਪਹਿਲਾਂ ਆਪਾਂ ਨੇ ਪਾਇਆ ਹੋਇਆ ਲੂਣ। ਇੱਧਰ ਤੇਲ ਵੀ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਪਾ ਦੇਣਾ ਥੋੜ੍ਹਾ ਜੀਰਾ। ਇੰਨਾ ਪਾਵਾਂਗੇ ਜੀਰਾ। ਜੀਰੇ ਨੂੰ ਹਲਕਾ ਬਰਾਊਨ ਕਰਾਂਗੇ। ਇਹਦੇ ਵਿੱਚ ਪਾ ਦੇਣਾ ਹੁਣ ਸਾਰਾ ਮਸਾਲਾ ਆਪਾਂ। ਜੀਰਾ ਆਪਣਾ ਭੁੱਜ ਚੁੱਕਿਆ, ਮਸਾਲਾ ਪਾ ਦਾਂਗੇ। ਜਦ ਤੱਕ ਆਪਣਾ ਮਸਾਲਾ ਭੁੱਜਦਾ ਨਾ, ਆਪਾਂ ਥੋੜ੍ਹੇ ਜਿਹੇ ਛੋ ਛੋਲੇ ਨਾ ਪਾਣੀ ਕੱਢ ਕੇ ਕੁੱਟ ਲਾਂਗੇ। ਇਹ ਕੁੱਟ ਕੇ ਪਾਉਣ ਨਾਲ ਨਾ ਜਿਹੜੀ ਆਪਣੀ ਛੋਲਿਆਂ ਦੀ ਤਰੀ ਆ ਨਾ, ਉਹ ਗਾੜ੍ਹੀ ਹੋ ਜਾਂਦੀ ਹੈ।
ਲਓ ਜੀ, ਮਸਾਲਾ ਵੀ ਆਪਣਾ ਭੁੱਜ ਗਿਆ ਤੇ ਛੋਲੇ ਵੀ ਕੁੱਟੇ ਗਏ। ਬਸ ਦਰਦੜੇ ਜਿਹੇ ਕੁੱਟਣੇ ਨੇ ਤੇ ਇਹਨੂੰ ਪਾ ਦਾਂਗੇ ਵਿੱਚ ਮਸਾਲੇ ਦੇ। ਸੇਕ ਲਵਾਵਾਂਗੇ ਹੁਣ। ਥੋੜ੍ਹਾ ਪਾਣੀ ਪਾ ਕੇ ਨਾ ਧੋ ਕੇ ਪਾ ਦਾਂਗੇ। ਦੇਖੋ ਜੀ, ਮਸਾਲਾ ਆਪਣਾ ਬਣ ਕੇ ਤਿਆਰ ਆ ਤੇ ਆ ਛੋਲੇ ਥੋੜ੍ਹੇ ਰਿੱਝ ਲੈਣ ਜਿਹੜੇ ਆਪਾਂ ਨੇ ਪੇ ਪੇਸਟ ਬਣਾ ਕੇ ਪਾਇਆ, ਤੇ ਫਿਰ ਉਸ ਤੋਂ ਬਾਅਦ ਤਰੀ ਪਾ ਦਿੰਦੇ ਆ ਵਿੱਚ ਛੋਲੇ ਵਾਲੀ। ਮਸਾਲਾ ਆਪਣਾ ਰਿੱਝ ਗਿਆ ਤੇ ਹੁਣ ਇਹ ਸਾਰੀ ਤਰੀ ਪਾ ਦਾਂਗੇ ਛੋਲੇ ਦੀ। ਤੇ ਹੁਣ ਇਹਨੂੰ ਰਿੱਝਣ ਦਿੰਦੇ ਆ। ਜਦੋਂ ਤੱਕ ਰਿੱਝ ਕੇ ਐਨ ਵਿੱਚੋਂ ਮਸਾਲਾ ਰਚ ਨਹੀਂ ਨਾ ਜਾਂਦਾ, ਉਦੋਂ ਤੱਕ ਰਿਝਾਵਾਂਗੇ ਆਪਾਂ, ਉਦੋਂ ਤੱਕ ਚੁੱਲ੍ਹੇ 'ਤੇ ਰੱਖਾਂਗੇ ਇਹਨੂੰ। ਫਿਰ ਤੁਹਾਨੂੰ ਦਿਖਾਉਂਦੇ। ਧਨੀਆ ਆਪਾਂ ਨੇ ਲਿਆਂਦਾ, ਧਨੀਆ ਧਨੀਆ ਆਪਾਂ ਨੇ ਲਿਆਂਦਾ, ਇਹਨੂੰ ਕੱਟ ਕੇ ਪਾਉਂਦੇ ਹਾਂ। ਪਹਿਲਾਂ ਤਰੀ ਰਿੱਝ ਲਵੇ ਸਮਾਰ ਮਸਾਲੇ ਵਾਲੀ। ਲਓ ਜੀ, ਦਾਲ ਆਪਣੀ ਛੋਲਿਆਂ ਦੀ ਤਰੀ ਆਪਣੀ ਰਿੱਝ ਰਹੀ ਹੈ ਤੇ ਵਿੱਚ ਹੁਣ ਪਾ ਦਾਂਗੇ ਧਨੀਆ। ਧਨੀਆ ਪਾ ਕੇ ਨਾ ਸੇਕ ਲਵਾਵਾਂਗੇ ਥੋੜ੍ਹਾ ਜਿਹਾ ਚਿਰ। ਲਓ ਜੀ, ਆਪਣੀ ਛੋਲਿਆਂ ਦੀ ਕਾਲੇ ਚਨਿਆਂ ਦੀ ਦਾਲ ਬਣ ਕੇ ਤਿਆਰ ਆ। ਬਹੁਤ ਟੇਸਟੀ ਦਾਲ ਬਣਾਈ ਹੈ, ਬਣੀ ਹੈ ਤੇ ਬਿਲਕੁਲ ਆਪਾਂ ਨੇ ਦੇਸੀ ਤਰੀਕੇ ਨਾਲ ਬਣਾਈ ਆ, ਕੂੰਡੀ ਸੋਟੇ ਨਾਲ ਮਸਾਲਾ ਕੁੱਟ ਕੇ ਚੁੱਲ੍ਹੇ 'ਤੇ, ਤੇ ਨਾ ਹੀ ਇਹਦੇ ਵਿੱਚ ਕੋਈ ਮਤਲਬ ਦੇਗੀ ਮਿਰਚ ਪਾਈ ਆ ਆਪਾਂ ਨੇ, ਕੋਈ ਹੋਰ ਚੀਜ਼ ਨਹੀਂ ਪਾਈ ਹੈਗੀ। ਤੇਜ਼ ਮਸਾਲੇ ਜੀ ਬਿਲਕੁਲ ਨਹੀਂ ਪਾਏ ਹੈਗੇ। ਨੋਰਮਲ ਮਸਾਲਿਆਂ ਨਾਲ ਬਣਾਈ ਆ ਜਿਹੜੇ ਆਪਾਂ ਘਰੇ ਵਰਤਦੇ ਹਾਂ। ਬਹੁਤ ਹੀ ਟੇਸਟੀ ਬਣਦੀ ਹੈ ਨੋਰਮਲ ਮਸਾਲਿਆਂ ਨਾਲ ਵੀ, ਕਿਉਂਕਿ ਜਦੋਂ ਆਪਾਂ ਤੇਜ਼ ਮਸਾਲੇ ਖਾਂਦੇ ਹਾਂ, ਉਹ ਆਪਣੇ ਸਿਹਤ ਲਈ ਵੀ ਖਰਾਬ ਨੇ, ਹੈ ਨਾ। ਅਤੇ ਆਪਾਂ ਘਰ ਵਿੱਚ ਸਿਰਫ ਇਹੋ ਜਿਹੀ ਨੋਰਮਲ ਦਾਲ ਸਬਜ਼ੀ ਬਣਾ ਕੇ ਖਾਈਏ ਤਾਂ ਆਪਣੇ ਸਿਹਤ ਲਈ ਵੀ ਫਾਇਦੇਮੰਦ ਆ। ਅਤੇ ਸਿਰਫ ਜੋ ਆਪਾਂ ਘਰੇ ਡੇਲੀ ਯੂਜ਼ ਕਰਦੇ ਹਾਂ ਮਸਾਲੇ ਨਾ, ਉਹਨਾਂ ਦੀ ਵਰਤੋਂ ਕਰਕੇ ਹੀ ਆਪਾਂ ਨੇ ਚਨਿਆਂ ਦੀ ਦਾਲ ਬਣਾਈ ਆ ਅਤੇ ਬਹੁਤ ਹੀ ਵਧੀਆ ਬਣੀ ਆ। ਬਾਕੀ ਜੀ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।